ਪਤਨੀ ਨੇ ਤਲਾਕ ਦੇ ਬਦਲੇ 5 ਕਰੋੜ ਰੁਪਇਆ ਮੰਗਿਆ ਤਾਂ ਕੋਰਟ ਵਿੱਚ ਬੈਠਾ ਹਰ ਕੋਈ ਵਿਅਕਤੀ ਹੈਰਾਨ ਰਹਿ ਗਿਆ। ਹਰ ਇੱਕ ਨੂੰ ਇਹ ਲੱਗ ਰਿਹਾ ਸੀ ਕਿ ਪਤੀ ਇਸ ਗੱਲ ਨੂੰ ਕਦੇ ਵੀ ਨਹੀਂ ਮੰਨੇਗਾ। ਪਰ ਉਹ ਵਿਅਕਤੀ ਮੁਸਕਰਾਇਆ ਅਤੇ ਇੱਕ ਕਾਗਜ਼ ਆਪਣੀ ਪਤਨੀ ਵੱਲ ਕਰਦੇ ਹੋਏ ਕਹਿਣ ਲੱਗਿਆ, "ਠੀਕ ਹੈ, ਮੈਂ 5 ਕਰੋੜ ਦੇਣ ਲਈ ਤਿਆਰ ਹਾਂ। ਇਸ ਕਾਗਜ਼ ਨੂੰ ਪੜ੍ਹ ਕੇ ਸਾਈਨ ਕਰ ਦੇਵੀਂ।" ਜਿਵੇਂ-ਜਿਵੇਂ ਪਤਨੀ ਕਾਗਜ਼ ਨੂੰ ਪੜ੍ਹਦੀ ਗਈ ਤਾਂ ਉਹਦਾ ਚਿਹਰਾ ਪੀਲਾ ਪੈਂਦਾ ਗਿਆ, ਕਿਉਂਕਿ ਉਸ ਕਾਗਜ਼ ਵਿੱਚ ਕੁਝ ਅਜਿਹਾ ਲਿਖਿਆ ਸੀ ਜਿਸ ਨਾਲ ਸਾਰਾ ਪਾਸਾ ਹੀ ਬਦਲ ਜਾਣਾ ਸੀ। ਅੱਗੇ ਜੋ ਹੋਇਆ ਉਹ ਕਿਸੇ ਨੇ ਵੀ ਸੋਚਿਆ ਨਹੀਂ ਸੀ। ਪਤਨੀ, ਜਿਹਦਾ ਨਾਮ ਸੀਮਾ ਸੀ, ਉਹ ਸ਼ੁਰੂ ਤੋਂ ਹੀ ਘਮੰਡੀ ਕਿਸਮ ਦੀ ਔਰਤ ਸੀ। ਉਸ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਉਹਦਾ ਪਤੀ ਵਿਸ਼ਾਲ ਇਹ ਸਭ ਕੁਝ ਵੀ ਕਰ ਸਕਦਾ ਹੈ, ਕਿਉਂਕਿ ਉਸਨੇ ਤਾਂ ਸ਼ੁਰੂ ਤੋਂ ਹੀ ਉਸ ਨੂੰ ਕਮਜ਼ੋਰ ਸਮਝਿਆ ਸੀ। ਕਾਗਜ਼ ਪੜ੍ਹਨ ਤੋਂ ਬਾਅਦ ਸੀਮਾ ਨੇ ਉਸ ਨੂੰ ਮੇਜ਼ ਉੱਤੇ ਰੱਖਦੇ ਹੋਏ ਕਿਹਾ ਕਿ ਇਹ ਸਭ ਕੁਝ ਕੀ ਹੈ ਵਿਸ਼ਾਲ? ਉਹ ਕਹਿੰਦੀ ਹੈ ਕਿ ਤੂੰ ਮੈਨੂੰ ਧਮਕਾ ਰਿਹਾ ਹੈ। ਪਰ ਵਿਸ਼ਾਲ ਬੋਲਦਾ ਹੈ, ਇਹ ਪੂਰਾ ਹਿਸਾਬ ਹੈ, ਚੰਗੀ ਤਰ੍ਹਾਂ ਪੜ੍ਹ ਲੈ। ਕਮਰੇ ਵਿੱਚ ਸੀਮਾ, ਉਸਦੀ ਮਾਂ ਤੇ ਉਸਦਾ ਭਰਾ ਵੀ ਸੀ। ਵਿਸ਼ਾਲ ਨੇ ਕਾਗਜ਼ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹਦੇ ਵਿਆਹ ਨੂੰ 12 ਸਾਲ ਹੋਏ ਨੇ। ਇਹਨਾਂ 12 ਸਾਲਾਂ ਵਿੱਚ ਉਸਨੇ ਆਪਣੀ ਸਾਰੀ ਕਮਾਈ ਸੀਮਾ ਦੀ ਪੜ੍ਹਾਈ ਲਿਖਾਈ ਤੇ ਉਹਦੇ ਘੁੰਮਣ ਫਿਰਨ ਤੇ ਖਰਚ ਕਰ ਦਿੱਤੀ। ਕਾਗਜ਼ ਵਿੱਚ ਹਰ ਖਰਚ ਦੀ ਪੂਰੀ ਤਰ੍ਹਾਂ ਡਿਟੇਲ ਲਿਖੀ ਹੋਈ ਸੀ। ਵਿਸ਼ਾਲ ਸੀਮਾ ਨੂੰ ਕਹਿੰਦਾ ਹੈ ਕਿ ਜਦੋਂ ਤੂੰ ਮੈਨੂੰ ਇਹ ਕਿਹਾ ਸੀ ਮੈਂ ਅੱਗੇ ਪੜ੍ਹਨਾ ਹੈ, ਤਾਂ ਮੈਂ ਬਦਲੇ ਵਿੱਚ ਤੈਨੂੰ ਇਹ ਨਹੀਂ ਸੀ ਪੁੱਛਿਆ ਕਿ ਤੂੰ ਪੜ੍ਹੇਂਗੀ ਤਾਂ ਮੈਨੂੰ ਕੀ ਮਿਲੇਗਾ। 12 ਸਾਲ ਪਹਿਲਾਂ ਜਦੋਂ ਵਿਸ਼ਾਲ ਤੇ ਸੀਮਾ ਦਾ ਵਿਆਹ ਹੋਇਆ ਸੀ, ਉਸ ਸਮੇਂ ਵਿਸ਼ਾਲ ਇੱਕ ਛੋਟੀ ਜਿਹੀ ਨੌਕਰੀ ਕਰਦਾ ਸੀ। ਘਰ ਦੀ ਹਾਲਤ ਕੁਝ ਜ਼ਿਆਦਾ ਚੰਗੀ ਨਹੀਂ ਸੀ। ਸੀਮਾ ਨੇ ਇੱਕ ਦਿਨ ਕਿਹਾ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਕਿਉਂਕਿ ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਹ ਚਾਹੁੰਦੀ ਸੀ ਕਿ ਉਹ ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਕਰ ਸਕਦੀ ਹੈ। ਵਿਸ਼ਾਲ ਨੇ ਵੀ ਬਿਨਾਂ ਕੁਝ ਸੋਚੇ ਸਮਝੇ ਉਹਨੂੰ ਪੜ੍ਹਨ ਲਈ ਹਾਂ ਕਰ ਦਿੱਤੀ ਸੀ ਤੇ ਉਹਦੀ ਪੜ੍ਹਾਈ ਦੇ ਖਰਚੇ ਲਈ ਆਪਣੀ ਮੋਟਰਸਾਈਕਲ ਤੱਕ ਵੇਚ ਦਿੱਤੀ ਸੀ। ਵਿਸ਼ਾਲ ਨੇ ਉਸ ਦੀ ਪੜ੍ਹਾਈ ਤੇ ਆਉਣ ਵਾਲੇ ਖਰਚੇ ਤੋਂ ਕਦੇ ਵੀ ਪਿੱਛੇ ਪੈਰ ਨਹੀਂ ਸੀ ਖਿੱਚੇ। ਪਰ ਜਿਵੇਂ-ਜਿਵੇਂ ਸੀਮਾ ਪੜ੍ਹਦੀ ਗਈ, ਵਿਸ਼ਾਲ ਨਾਲ ਉਸ ਦੀ ਇੱਕ ਅਜੀਬ ਜਿਹੀ ਦੂਰੀ ਬਣਦੀ ਗਈ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸੀਮਾ ਨੂੰ ਇੱਕ ਬਹੁਤ ਵੱਡੀ ਕੰਪਨੀ ਵਿੱਚ ਮੈਨੇਜਰ ਦੀ ਪੋਸਟ ਮਿਲ ਗਈ ਸੀ। ਇੱਕ ਵੱਡੀ ਕੰਪਨੀ ਤੇ ਉੱਚਾ ਨਾਮ। ਉਹ ਆਪਣੀ ਜ਼ਿੰਦਗੀ ਵਿੱਚ ਕਾਫੀ ਅੱਗੇ ਲੰਘ ਗਈ ਸੀ ਤੇ ਵਿਸ਼ਾਲ ਉਸ ਨੂੰ ਹੁਣ ਬੋਝ ਲੱਗ ਰਿਹਾ ਸੀ। ਇਸੇ ਬੋਝ ਨੂੰ ਦੂਰ ਕਰਨ ਲਈ ਉਸਨੇ ਵਿਸ਼ਾਲ ਤੋਂ ਤਲਾਕ ਲੈਣ ਦਾ ਫੈਸਲਾ ਕੀਤਾ। ਅੱਜ ਜਦੋਂ ਵਿਸ਼ਾਲ ਇਹ ਸਭ ਕੁਝ ਬਾਰੇ ਸੀਮਾ ਨੂੰ ਯਾਦ ਕਰਵਾਉਂਦਾ ਹੈ ਤਾਂ ਉਸ ਨੂੰ ਕਹਿੰਦੀ ਹੈ ਕਿ ਫੇਰ ਕੀ ਹੋਇਆ ਜੇ ਤੂੰ ਮੇਰੇ ਉੱਤੇ ਖਰਚ ਕੀਤਾ ਸੀ, ਉਹ ਤਾਂ ਇੱਕ ਪਤੀ ਦਾ ਫਰਜ਼ ਸੀ। ਇਸ ਤੇ ਵਿਸ਼ਾਲ ਗੁੱਸੇ 'ਚ ਕਹਿਣ ਲੱਗਦਾ ਹੈ ਕਿ ਉਹ ਮੇਰਾ ਫਰਜ਼ ਸੀ ਤੇ ਇੱਕ ਪਤਨੀ ਦਾ ਵੀ ਕੁਝ ਫਰਜ਼ ਹੁੰਦਾ ਹੈ, ਉਸ ਸਭ ਦਾ ਕੀ? ਇਸ ਤੋਂ ਪਹਿਲਾਂ ਸੀਮਾ ਕੁਝ ਕਹਿੰਦੀ, ਵਿਸ਼ਾਲ ਨੇ ਇੱਕ ਹੋਰ ਕਾਗਜ਼ ਉਸ ਵੱਲ ਅੱਗੇ ਕਰਦੇ ਹੋਏ ਕਿਹਾ ਕਿ ਇਹਨੂੰ ਵੀ ਚੰਗੀ ਤਰ੍ਹਾਂ ਪੜ੍ਹ ਲੈ, ਜਿਸ ਵਿੱਚ ਇਹ ਲਿਖਿਆ ਹੋਇਆ ਸੀ ਕਿ ਜੇ ਸੀਮਾ ਤਲਾਕ ਚਾਹੁੰਦੀ ਹੈ ਤਾਂ ਉਸ ਨੂੰ ਪਹਿਲਾਂ ਸਾਰੇ ਪੈਸੇ ਵਿਆਜ ਸਮੇਤ ਵਾਪਸ ਕਰਨੇ ਹੋਣਗੇ, ਜੋ ਹੁਣ ਤੱਕ ਵਿਸ਼ਾਲ ਨੇ ਉਸ ਤੇ ਖਰਚ ਕੀਤੇ ਸੀ।
ਇਹ ਕੁੱਲ ਰਕਮ 7 ਕਰੋੜ ਦੀ ਸੀ। ਸੀਮਾ ਕੁਝ ਵੀ ਨਾ ਬੋਲੀ। ਅੱਜ ਪਹਿਲੀ ਵਾਰੀ ਸੀਮਾ ਦੇ ਚਿਹਰੇ ਉੱਤੇ ਇੱਕ ਅਜੀਬ ਜਿਹੀ ਘਬਰਾਹਟ ਸੀ। ਉਸ ਨੂੰ ਹੁਣ ਤੱਕ ਇਹੀ ਲੱਗ ਰਿਹਾ ਸੀ ਕਿ ਵਿਸ਼ਾਲ ਭੋਲਾ-ਭਾਲਾ ਤੇ ਕਮਜ਼ੋਰ ਹੈ। ਪਰ ਅੱਜ ਉਸ ਦੇ ਸਾਹਮਣੇ ਇੱਕ ਅਜਿਹਾ ਵਿਅਕਤੀ ਬੈਠਾ ਸੀ ਜਿਹੜਾ ਚੁੱਪ ਰਹਿ ਕੇ ਸਾਰੀ ਖੇਡ ਸਮਝ ਚੁੱਕਿਆ ਸੀ। ਵਿਸ਼ਾਲ ਨੇ ਕਿਹਾ ਕਿ ਜੇ ਤਲਾਕ ਚਾਹੀਦਾ ਹੈ ਤਾਂ ਕੀਮਤ ਵੀ ਚੁਕਾਉਣੀ ਪਊਗੀ। ਸੀਮਾ ਨੇ ਕਾਗਜ਼ ਮੇਜ਼ ਉੱਤੇ ਜ਼ੋਰ ਦੀ ਮਾਰਿਆ। ਉਸਨੇ ਕਿਹਾ, "ਤੂੰ ਮੈਨੂੰ ਡਰਾਉਣਾ ਚਾਹੁੰਦਾ ਹੈ? ਤੂੰ ਭੁੱਲ ਰਿਹਾ ਹੈ ਕਿ ਮੈਂ ਕੌਣ ਹਾਂ? ਹੁਣ ਵਕੀਲ ਕਹਿੰਦਾ ਹੈ ਕਿ ਇਹ ਸਭ ਕੁਝ ਤਾਂ ਕੋਰਟ ਵਿੱਚ ਹੀ ਤੈਅ ਹੋਵੇਗਾ।" ਅੱਜ ਵਿਸ਼ਾਲ ਦੀ ਆਵਾਜ਼ ਵਿੱਚ ਨਾ ਹੀ ਤਾਂ ਕੋਈ ਡਰ ਸੀ ਤੇ ਨਾ ਹੀ ਘਬਰਾਹਟ, ਬਸ ਇੱਕ ਅਜੀਬ ਜਿਹਾ ਭਰੋਸਾ ਸੀ। ਥੋੜ੍ਹੀ ਦੇਰ ਦੀ ਬਹਿਸਬਾਜ਼ੀ ਤੋਂ ਬਾਅਦ ਸੀਮਾ ਆਪਣੇ ਪੇਕੇ ਘਰ ਚਲੀ ਗਈ ਤੇ ਵਿਸ਼ਾਲ ਆਪਣੇ ਫਲੈਟ ਵਿੱਚ ਚਲਾ ਗਿਆ। ਘਰ ਵਿੱਚ ਅਜੇ ਵੀ ਸੀਮਾ ਦੀ ਪਸੰਦ ਦੀਆਂ ਹੀ ਚੀਜ਼ਾਂ ਸਨ। ਵਿਸ਼ਾਲ ਨੇ ਆਪਣੇ ਆਪ ਨੂੰ ਸਮਝਾਇਆ ਕਿ ਸਭ ਕੁਝ ਠੀਕ ਹੋ ਜਾਵੇਗਾ। ਪਰ ਇਸ ਬੇਚੈਨੀ ਵਿੱਚ ਵਿਸ਼ਾਲ ਸਾਰੀ ਰਾਤ ਨਾ ਸੌਂ ਸਕਿਆ। ਉਸ ਨੂੰ ਬਾਰ-ਬਾਰ ਆਪਣਾ ਅਤੀਤ ਯਾਦ ਆ ਰਿਹਾ ਸੀ। ਸਾਰੀ ਰਾਤ ਇਸੇ ਤਰ੍ਹਾਂ ਬੀਤ ਗਈ। ਅਗਲੇ ਦਿਨ ਵਿਸ਼ਾਲ ਆਪਣੇ ਕੰਮ ਤੇ ਗਿਆ। ਪਹਿਲਾਂ ਉਹ ਇੱਕ ਮਾਮੂਲੀ ਜਿਹਾ ਕਰਮਚਾਰੀ ਸੀ, ਪਰ ਹੌਲੀ-ਹੌਲੀ ਆਪਣੀ ਮਿਹਨਤ ਨਾਲ ਉਸਨੇ ਆਪਣਾ ਇੱਕ ਖਾਸ ਨਾਮ ਬਣਾ ਲਿਆ ਸੀ। ਵਿਸ਼ਾਲ ਸ਼ੁਰੂ ਤੋਂ ਹੀ ਘੱਟ ਬੋਲਣ ਵਾਲਾ ਤੇ ਆਪਣੇ ਕੰਮ ਵੱਲ ਧਿਆਨ ਦੇਣ ਵਾਲਾ ਇਨਸਾਨ ਸੀ। ਦੂਜੇ ਪਾਸੇ ਸੀਮਾ ਦੇ ਦਿਮਾਗ ਵਿੱਚ ਵੀ ਵਿਸ਼ਾਲ ਦੁਆਰਾ ਲਿਖਿਆ ਗਿਆ ਉਹੀ ਕਾਗਜ਼ ਘੁੰਮ ਰਿਹਾ ਸੀ, ਜਿਸ ਉੱਤੇ 7 ਕਰੋੜ ਦੀ ਰਕਮ ਲਿਖੀ ਹੋਈ ਸੀ। ਇਸੇ ਤਰ੍ਹਾਂ ਇੱਕ ਹਫ਼ਤਾ ਬੀਤ ਗਿਆ। ਇੱਕ ਹਫ਼ਤੇ ਬਾਅਦ ਉਹਨਾਂ ਦੇ ਤਲਾਕ ਦੇ ਕੇਸ ਦੀ ਪਹਿਲੀ ਤਰੀਕ ਸੀ। ਕੋਰਟ ਵਿੱਚ ਵਿਸ਼ਾਲ ਤੇ ਸੀਮਾ ਇੱਕ ਦੂਜੇ ਦੇ ਸਾਹਮਣੇ ਸਨ। ਸੀਮਾ ਦੇ ਵਕੀਲ ਨੇ ਕਿਹਾ ਕਿ ਮੇਰੀ ਕਲਾਇੰਟ ਸਨਮਾਨ ਨਾਲ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਹੈ। ਉਹ ਇਸ ਬਣਾਉਟੀ ਰਿਸ਼ਤੇ ਤੋਂ ਆਜ਼ਾਦੀ ਚਾਹੁੰਦੀ ਹੈ। ਸੀਮਾ ਦੇ ਵਕੀਲ ਦੀਆਂ ਗੱਲਾਂ ਸੁਣਨ ਤੋਂ ਬਾਅਦ ਜੱਜ ਨੇ ਵਿਸ਼ਾਲ ਵੱਲ ਦੇਖਿਆ ਤੇ ਉਸ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ? ਵਿਸ਼ਾਲ ਨੇ ਕਿਹਾ ਕਿ ਮੈਂ ਤਾਂ ਸਿਰਫ਼ ਸੱਚ ਦੱਸਣਾ ਚਾਹੁੰਦਾ। ਉਸਨੇ ਇੱਕ-ਇੱਕ ਕਰਕੇ ਸਾਰੇ ਦਸਤਾਵੇਜ਼ ਕੋਰਟ ਵਿੱਚ ਪੇਸ਼ ਕੀਤੇ। ਉਹਨੇ ਕਿਹਾ ਕਿ ਮੇਰੀ ਪਤਨੀ ਜੋ ਕੁਝ ਵੀ ਬਣੀ ਹੈ, ਉਹਦਾ ਸਾਰਾ ਖਰਚਾ ਮੈਂ ਕੀਤਾ ਹੈ ਤੇ ਇਹ ਰਿਸ਼ਤੇ ਨੂੰ ਇੱਕ ਸੌਦਾ ਸਮਝ ਰਹੀ ਸੀ। ਮੈਨੂੰ ਤਾਂ ਮੇਰਾ ਹਿਸਾਬ ਚਾਹੀਦਾ ਹੈ। ਦੋਨੇ ਪੱਖ ਸੁਣਨ ਤੋਂ ਬਾਅਦ ਜੱਜ ਨੇ ਕਿਹਾ ਕਿ ਮਾਮਲਾ ਗੰਭੀਰ ਹੈ। ਇਹ ਕਹਿੰਦੇ ਹੋਏ ਉਸਨੇ ਅੱਗੇ ਦੀ ਤਰੀਕ ਪਾ ਦਿੱਤੀ। ਕੋਰਟ 'ਚੋਂ ਬਾਹਰ ਨਿਕਲਦੇ ਹੀ ਸੀਮਾ ਨੇ ਵਿਸ਼ਾਲ ਨੂੰ ਰੋਕ ਕੇ ਕਿਹਾ ਕਿ ਇਹ ਸਭ ਕੁਝ ਕਿਉਂ ਕਰ ਰਿਹਾ ਹੈ? ਸਿੱਧਾ-ਸਿੱਧਾ ਤਲਾਕ ਦੇ ਦੇ। ਵਿਸ਼ਾਲ ਬਿਨਾਂ ਕੁਝ ਕਹੇ ਅੱਗੇ ਲੰਘ ਗਿਆ। ਹੁਣ ਇਹ ਤਲਾਕ ਦਾ ਕੇਸ ਮੀਡੀਆ ਤੱਕ ਜਾ ਪਹੁੰਚਿਆ ਸੀ। ਦਫ਼ਤਰ ਵਿੱਚ ਲੋਕ ਸੀਮਾ ਨੂੰ ਅਲੱਗ ਹੀ ਨਿਗਾਹ ਨਾਲ ਦੇਖਣ ਲੱਗੇ। ਵਿਸ਼ਾਲ ਨੇ ਇਸ ਸਭ ਵੱਲ ਕੋਈ ਧਿਆਨ ਨਾ ਦਿੱਤਾ। ਉਹ ਤਾਂ ਚੁੱਪਚਾਪ ਆਪਣੇ ਕੇਸ ਦੀ ਤਿਆਰੀ ਕਰ ਰਿਹਾ ਸੀ। ਉਸਨੇ ਆਪਣੇ ਦਸਤਾਵੇਜ਼ਾਂ ਵਿੱਚ ਇੱਕ ਹੋਰ ਕਾਗਜ਼ ਜੋੜ ਦਿੱਤਾ, ਜਿਸ ਵਿੱਚ ਇਹ ਲਿਖਿਆ ਸੀ ਕਿ ਉਸਨੇ ਸੀਮਾ ਦੇ ਕੈਰੀਅਰ ਲਈ ਆਪਣੀ ਪੋਜੀਸ਼ਨ, ਆਪਣੀ ਪ੍ਰਮੋਸ਼ਨ ਤੇ ਵਿਦੇਸ਼ ਜਾਣ ਦਾ ਮੌਕਾ ਤੱਕ ਛੱਡ ਦਿੱਤਾ ਸੀ। ਇਹ ਸਾਰੇ ਉਹਦੇ ਹੱਕ ਵਿੱਚ ਸਬੂਤ ਸਨ। ਅਗਲੀ ਤਰੀਕ ਤੇ ਵਿਸ਼ਾਲ ਨੇ ਇਹ ਸਭ ਕੁਝ ਕੋਰਟ ਵਿੱਚ ਪੇਸ਼ ਕੀਤਾ। ਜੱਜ ਨੇ ਦੇਖ ਕੇ ਇੱਕ ਗਹਿਰੀ ਸਾਹ ਲਈ ਤੇ ਨਾਲ ਹੀ ਕਿਹਾ, "ਸੀਮਾ ਜੀ, ਤੁਹਾਨੂੰ ਇਸ ਸਭ ਬਾਰੇ ਪਤਾ ਸੀ?"
ਅੱਜ ਸੀਮਾ ਨੂੰ ਪਹਿਲੀ ਵਾਰੀ ਇਹ ਲੱਗ ਰਿਹਾ ਸੀ ਕਿ ਇਹ ਕੇਸ ਜਿੱਤਣਾ ਇੰਨਾ ਆਸਾਨ ਨਹੀਂ। ਜੱਜ ਨੇ ਅਗਲੀ ਤਰੀਕ ਪਾ ਦਿੱਤੀ। ਬਾਹਰ ਨਿਕਲਦੇ ਹੀ ਸੀਮਾ ਨੇ ਵਿਸ਼ਾਲ ਨੂੰ ਕਿਹਾ ਕਿ ਆਪਾਂ ਬੈਠ ਕੇ ਗੱਲ ਕਰ ਸਕਦੇ ਹਾਂ। ਸੀਮਾ ਦੀ ਗੱਲ ਸੁਣ ਕੇ ਵਿਸ਼ਾਲ ਰੁਕ ਗਿਆ। ਉਸਨੇ ਕਿਹਾ ਕਿ ਹੁਣ ਗੱਲ ਕਰਨ ਦਾ ਕੀ ਫਾਇਦਾ ਹੈ, ਜਦੋਂ ਸਾਰੀ ਗੱਲ ਲੋਕਾਂ ਤੱਕ ਪਹੁੰਚ ਗਈ ਹੈ। ਵਿਸ਼ਾਲ ਦੀ ਗੱਲ ਸੁਣ ਕੇ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੁਝ ਨਾ ਬੋਲੀ ਤੇ ਚੁੱਪਚਾਪ ਕਾਰ ਵਿੱਚ ਜਾ ਕੇ ਬੈਠ ਗਈ। ਅੱਜ ਉਹਨੂੰ ਪਹਿਲੀ ਵਾਰੀ ਇਹ ਲੱਗ ਰਿਹਾ ਸੀ ਕਿ ਕਿਤੇ ਉਸ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਉਸ ਨੂੰ ਉਹ ਦਿਨ ਯਾਦ ਆ ਰਹੇ ਸਨ ਜਦੋਂ ਪਹਿਲੀ ਵਾਰੀ ਵਿਸ਼ਾਲ ਨੇ ਉਸ ਲਈ ਕਿਤਾਬਾਂ ਖਰੀਦੀਆਂ ਸੀ। ਦੂਜੇ ਪਾਸੇ ਵਿਸ਼ਾਲ ਚੁੱਪਚਾਪ ਖਿੜਕੀ ਵਿੱਚ ਖੜ੍ਹਾ ਦੇਖ ਰਿਹਾ ਸੀ। ਹੁਣ ਉਹ ਪਿੱਛੇ ਨਹੀਂ ਸੀ ਹਟ ਸਕਦਾ, ਕਿਉਂਕਿ ਇਹ ਲੜਾਈ ਹੁਣ ਸਿਰਫ਼ ਤਲਾਕ ਦੀ ਨਹੀਂ ਸੀ, ਇਹ ਲੜਾਈ ਇੱਜ਼ਤ ਤੱਕ ਜਾ ਪਹੁੰਚੀ ਸੀ। ਇੱਕ ਅਜਿਹੇ ਇਨਸਾਨ ਦੀ ਇੱਜ਼ਤ ਤੱਕ ਜੋ ਸਾਲਾਂ ਤੱਕ ਚੁੱਪ ਰਿਹਾ ਸੀ। ਵਿਸ਼ਾਲ ਨੂੰ ਵੀ ਪਤਾ ਸੀ ਕਿ ਹੁਣ ਪਿੱਛੇ ਹਟਣ ਦਾ ਮਤਲਬ ਆਪਣੇ ਆਪ ਨੂੰ ਗਲਤ ਸਾਬਤ ਕਰਨਾ ਹੋਵੇਗਾ। ਉਸਨੇ ਹੁਣ ਤੱਕ ਇਹ ਕੀਤਾ ਸੀ, ਉਸਨੇ ਆਪਣੇ ਸੁਪਨਿਆਂ ਨੂੰ ਸੀਮਾ ਦੇ ਸੁਪਨਿਆਂ ਲਈ ਕੁਰਬਾਨ ਕੀਤਾ ਸੀ। ਅਗਲੀ ਤਰੀਕ ਤੋਂ ਪਹਿਲਾਂ ਵਿਸ਼ਾਲ ਨੇ ਇੱਕ ਫੈਸਲਾ ਲਿਆ। ਉਸਨੇ ਆਪਣੇ ਪੁਰਾਣੇ ਦੋਸਤਾਂ ਨਾਲ ਗੱਲਬਾਤ ਕੀਤੀ, ਉਹ ਦੋਸਤ ਜੋ ਕਦੇ ਉਹਨੂੰ ਕਹਿੰਦੇ ਸੀ ਕਿ ਤੂੰ ਆਪਣੇ ਲਈ ਵੀ ਜੀ ਲਿਆ ਕਰ। ਕੈਫੇ ਵਿੱਚ ਬੈਠ ਕੇ ਜਦੋਂ ਉਸਨੇ ਆਪਣੀ ਸਾਰੀ ਕਹਾਣੀ ਸੁਣਾਈ ਤਾਂ ਉਹਦੇ ਇੱਕ ਦੋਸਤ ਨੇ ਕਿਹਾ ਕਿ ਤੂੰ ਲੜ ਤਾਂ ਭਾਵੇਂ ਸਹੀ ਰਿਹਾ, ਪਰ ਇਹ ਲੜਾਈ ਕਾਗਜ਼ਾਂ ਨਾਲ ਨਹੀਂ ਜਿੱਤੀ ਜਾ ਸਕਦੀ, ਕੋਰਟ ਸਬੂਤ ਮੰਗਦੀ ਹੈ। ਦੂਜੇ ਪਾਸੇ ਸੀਮਾ ਨੂੰ ਇਹ ਲੱਗ ਰਿਹਾ ਸੀ ਕਿ ਉਹਨੇ ਵਿਸ਼ਾਲ ਨੂੰ ਕਮਜ਼ੋਰ ਸਮਝ ਕੇ ਗਲਤੀ ਕੀਤੀ ਹੈ, ਪਰ ਉਸਨੂੰ ਇਹ ਵੀ ਸੀ ਕਿ ਹੁਣ ਇਹ ਸਭ ਕੁਝ ਬਾਰੇ ਸੋਚਣ ਦਾ ਕੋਈ ਫਾਇਦਾ ਨਹੀਂ, ਤਲਾਕ ਤਾਂ ਉਸਨੂੰ ਚਾਹੀਦਾ ਹੀ ਹੈ। ਸੀਮਾ ਨੂੰ ਉਹ ਦਿਨ ਯਾਦ ਆ ਰਹੇ ਸਨ ਜਦੋਂ ਵਿਸ਼ਾਲ ਨੇ ਉਹਨੂੰ ਕਿਹਾ ਸੀ ਕਿ ਜੇ ਕਿਤੇ ਤੂੰ ਮੇਰੇ ਤੋਂ ਅੱਗੇ ਨਿਕਲ ਗਈ ਤਾਂ ਮੈਨੂੰ ਛੱਡ ਕੇ ਨਾ ਜਾਵੀਂ। ਉਸ ਸਮੇਂ ਸੀਮਾ ਨੇ ਹੱਸ ਕੇ ਕਹਿ ਦਿੱਤਾ ਸੀ ਕਿ ਇਹ ਦਿਨ ਕਦੇ ਨਹੀਂ ਆਊਗਾ। ਅਗਲੀ ਤਰੀਕ ਤੇ ਵਿਸ਼ਾਲ ਇਕੱਲਾ ਨਹੀਂ ਸੀ ਆਇਆ, ਉਹਦੇ ਨਾਲ ਉਹਦੇ ਪੁਰਾਣੇ ਕਈ ਸੀਨੀਅਰ ਤੇ ਬੈਂਕ ਕਰਮਚਾਰੀ ਸਨ। ਇਹ ਸਭ ਕੁਝ ਦੇਖ ਕੇ ਸੀਮਾ ਦੇ ਵਕੀਲ ਨੇ ਕਿਹਾ ਕਿ ਇਹ ਸਭ ਕੌਣ ਹਨ? ਜਵਾਬ ਵਿੱਚ ਵਿਸ਼ਾਲ ਬੋਲਿਆ ਕਿ ਇਹ ਮੇਰੇ ਗਵਾਹ ਨੇ। ਕੰਪਨੀ ਦੇ ਇੱਕ ਸੀਨੀਅਰ ਕਰਮਚਾਰੀ ਨੇ ਦੱਸਿਆ ਕਿ ਵਿਸ਼ਾਲ ਨੂੰ ਜਰਮਨੀ ਭੇਜਿਆ ਜਾਣਾ ਸੀ, ਉਸ ਦੀ ਪ੍ਰਮੋਸ਼ਨ ਕਰਨੀ ਸੀ, ਪਰ ਵਿਸ਼ਾਲ ਨੇ ਮਨ੍ਹਾ ਕਰ ਦਿੱਤਾ ਕਿਉਂਕਿ ਉਹਦੀ ਪਤਨੀ ਦੀ ਪੜ੍ਹਾਈ ਵਿਚਕਾਰ ਚੱਲ ਰਹੀ ਸੀ ਤੇ ਉਹ ਨਾਲ ਹੀ ਆਪਣੀ ਪਤਨੀ ਦੇ ਨਾਲ ਰਹਿਣਾ ਚਾਹੁੰਦਾ ਸੀ। ਉਸਨੇ ਆਪਣਾ ਕੈਰੀਅਰ ਪਿੱਛੇ ਪਾ ਲਿਆ ਤਾਂ ਜੋ ਉਹਦੀ ਪਤਨੀ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇ। ਇਹ ਸਭ ਕੁਝ ਸੁਣ ਕੇ ਕੋਰਟ ਵਿੱਚ ਸੰਨਾਟਾ ਛਾ ਗਿਆ। ਜੱਜ ਨੇ ਸੀਮਾ ਨੂੰ ਪੁੱਛਿਆ, ਤੈਨੂੰ ਪਤਾ ਸੀ? ਸੀਮਾ ਨੇ ਡੂੰਘੀ ਆਵਾਜ਼ ਵਿੱਚ ਜਵਾਬ ਦਿੱਤਾ, ਹਾਂ, ਪਰ ਮੈਨੂੰ ਇਹ ਸੀ ਕਿ ਇਹ ਤਾਂ ਇਹਦਾ ਖੁਦ ਦਾ ਫੈਸਲਾ ਹੈ। ਸੀਮਾ ਦਾ ਜਵਾਬ ਸੁਣ ਕੇ ਵਿਸ਼ਾਲ ਉੱਚੀ ਆਵਾਜ਼ ਵਿੱਚ ਕਹਿਣ ਲੱਗਿਆ, ਫੈਸਲਾ ਮੇਰਾ ਸੀ ਕਿਉਂਕਿ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਰਿਸ਼ਤਾ ਦੋਹਾਂ ਦੇ ਨਿਭਾਏ ਤੋਂ ਹੀ ਨਿਭੇਗਾ ਤੇ ਮੈਂ ਰਿਸ਼ਤਾ ਨਿਭਾਉਣਾ ਚਾਹੁੰਦਾ ਸੀ, ਮੈਂ ਤੈਨੂੰ ਵਿਚਕਾਰ ਨਹੀਂ ਸੀ ਛੱਡਣਾ ਚਾਹੁੰਦਾ। ਉਸਨੇ ਇੱਕ ਹੋਰ ਕਾਗਜ਼ ਪੇਸ਼ ਕੀਤਾ ਜਿਸ ਵਿੱਚ ਇਹ ਲਿਖਿਆ ਸੀ ਕਿ ਭਵਿੱਖ ਵਿੱਚ ਸੀਮਾ ਵਿਸ਼ਾਲ ਤੋਂ ਅੱਗੇ ਲੰਘ ਗਈ ਤਾਂ ਵੀ ਰਿਸ਼ਤਾ ਬਰਾਬਰੀ ਦਾ ਹੀ ਰਹੇਗਾ।
ਇਹ ਸਭ ਕੁਝ ਦੇਖ ਕੇ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਜੱਜ ਨੇ ਅੱਗੇ ਤਰੀਕ ਪਾ ਦਿੱਤੀ। ਦੋਹਾਂ ਨੂੰ ਇੱਕ ਦੂਜੇ ਨਾਲ ਗੱਲ ਕਰਨ ਦੀ ਸਲਾਹ ਦਿੱਤੀ। ਕੋਰਟ ਤੋਂ ਬਾਹਰ ਆਉਂਦੇ ਹੀ ਸੀਮਾ ਨੇ ਵਿਸ਼ਾਲ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਸੀਮਾ ਨੇ ਵਿਸ਼ਾਲ ਨੂੰ ਕਿਹਾ ਕਿ ਮੈਨੂੰ ਸਮਝ ਆ ਗਈ ਕਿ ਮੇਰੇ ਤੋਂ ਕੀ ਖੁੱਸ ਰਿਹਾ ਹੈ। ਉਸ ਦੀ ਆਵਾਜ਼ ਬਹੁਤ ਹੀ ਥੱਕੀ ਹੋਈ ਸੀ, ਪਰ ਵਿਸ਼ਾਲ ਨੇ ਉਲਟਾ ਕਿਹਾ ਕਿ ਹੁਣ ਕੋਈ ਫਾਇਦਾ ਨਹੀਂ, ਇਹ ਸਮਝ ਤੈਨੂੰ ਉਦੋਂ ਆਉਣੀ ਚਾਹੀਦੀ ਸੀ ਜਦੋਂ ਮੈਂ ਤੇਰਾ ਦਿਲੋਂ ਕਰਦਾ ਸੀ। ਮੈਂ ਤੇਰੇ ਤੋਂ ਸਭ ਕੁਝ ਲੁਟਾ ਰਿਹਾ ਸੀ। ਵਿਸ਼ਾਲ ਦੀ ਗੱਲ ਸੁਣ ਕੇ ਸੀਮਾ ਰੋਣ ਲੱਗ ਗਈ। ਉਹ ਕਹਿਣ ਲੱਗੀ ਕਿ ਮੇਰੇ ਤੋਂ ਗਲਤੀ ਹੋ ਗਈ, ਮੈਂ ਪੈਸੇ ਤੇ ਨਾਮ ਨੂੰ ਹੀ ਸਭ ਕੁਝ ਸਮਝ ਬੈਠੀ। ਸੀਮਾ ਦੀ ਗੱਲ ਸੁਣ ਕੇ ਵਿਸ਼ਾਲ ਕੁਝ ਦੇਰ ਚੁੱਪਚਾਪ ਖੜਾ ਰਿਹਾ। ਫਿਰ ਕਹਿਣ ਲੱਗਿਆ ਕਿ ਗਲਤੀ ਤਾਂ ਸਭ ਕਰਦੇ ਐ, ਪਰ ਹਰ ਗਲਤੀ ਸੁਧਾਰੀ ਨਹੀਂ ਜਾ ਸਕਦੀ। ਉਸ ਦਿਨ ਪਹਿਲੀ ਵਾਰ ਸੀਮਾ ਨੂੰ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਸੀ। ਵਿਸ਼ਾਲ ਆਪਣੀ ਮਾਂ ਨੂੰ ਮਿਲਣ ਚਲਾ ਗਿਆ। ਉਸ ਦਾ ਵੀ ਦਿਲ ਅੱਜ ਬੇਚੈਨ ਜਿਹਾ ਹੋ ਰਿਹਾ ਸੀ, ਕਿਉਂਕਿ ਅਗਲੇ ਹੀ ਹਫ਼ਤੇ ਫੈਸਲਾ ਆਉਣਾ ਸੀ। ਆਖਿਰ ਫੈਸਲੇ ਦਾ ਵੀ ਦਿਨ ਆ ਗਿਆ। ਜੱਜ ਕਹਿਣ ਲੱਗਿਆ ਕਿ ਇਹ ਕੇਸ ਸਿਰਫ ਤਲਾਕ ਦਾ ਨਹੀਂ, ਸਗੋਂ ਇਹ ਸਹਿਯੋਗ, ਤਿਆਗ ਤੇ ਰਿਸ਼ਤੇ ਦੀ ਕੀਮਤ ਦਾ ਕੇਸ ਹੈ। ਕਾਨੂੰਨ ਸਿਰਫ ਪੈਸੇ ਦਾ ਹਿਸਾਬ ਕਰ ਸਕਦਾ ਹੈ, ਰਿਸ਼ਤਿਆਂ ਦਾ ਨਹੀਂ। ਜੱਜ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਸੀਮਾ ਨੂੰ ਕੁਝ ਵੀ ਨਹੀਂ ਮਿਲੇਗਾ, ਸਗੋਂ ਵਿਸ਼ਾਲ ਦੁਆਰਾ ਦਿੱਤੇ ਗਏ ਆਰਥਿਕ ਸਹਿਯੋਗ ਨੂੰ ਮਾਨਤਾ ਦਿੱਤੀ ਜਾਵੇਗੀ। ਤਲਾਕ ਮਨਜ਼ੂਰ ਹੈ, ਪਰ 5 ਕਰੋੜ ਮੁਆਵਜ਼ੇ ਦੀ ਰਕਮ ਬੇਬੁਨਿਆਦ ਹੈ। ਵਿਸ਼ਾਲ ਨੇ ਫੈਸਲਾ ਸੁਣਦੇ ਹੀ ਅੱਖਾਂ ਬੰਦ ਕਰ ਲਈਆਂ। ਉਹ ਜਿੱਤ ਗਿਆ ਸੀ, ਪਰ ਕੋਈ ਖੁਸ਼ੀ ਨਹੀਂ ਸੀ ਉਸ ਨੂੰ। ਕੋਰਟ 'ਚੋਂ ਬਾਹਰ ਨਿਕਲ ਕੇ ਸੀਮਾ ਵਿਸ਼ਾਲ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਤੋਂ ਮਾਫ਼ੀ ਮੰਗਣਾ ਚਾਹੁੰਦੀ ਹਾਂ, ਤੂੰ ਮੈਨੂੰ ਮਾਫ਼ ਕਰੇਂਗਾ? ਵਿਸ਼ਾਲ ਨੇ ਕਿਹਾ ਕਿ ਜੇ ਰਿਸ਼ਤਾ ਬਚਾਉਣਾ ਹੁੰਦਾ ਫੇਰ ਹੀ ਮਾਫ਼ੀ ਕੰਮ ਆਉਂਦੀ। ਇਹ ਕਹਿ ਕੇ ਵਿਸ਼ਾਲ ਉੱਥੋਂ ਚਲਾ ਗਿਆ। ਸੀਮਾ ਕਿੰਨਾ ਚਿਰ ਉਹਨੂੰ ਦੇਖਦੀ ਰਹੀ। ਹੁਣ ਦੋਹਾਂ ਦਾ ਤਲਾਕ ਹੋ ਗਿਆ ਸੀ। ਦੋਨੇ ਆਪਣੀ ਆਪਣੀ ਜ਼ਿੰਦਗੀ ਵਿੱਚ ਲੱਗੇ ਹੋਏ ਸਨ। ਤਲਾਕ ਤੋਂ ਬਾਅਦ ਵਿਸ਼ਾਲ ਜਾਣਬੁੱਝ ਕੇ ਉਹ ਸ਼ਹਿਰ ਛੱਡ ਕੇ ਦੂਜੇ ਸ਼ਹਿਰ ਵਿੱਚ ਰਹਿਣ ਲੱਗ ਗਿਆ, ਕਿਉਂਕਿ ਇਹ ਸ਼ਹਿਰ ਉਹਨੂੰ ਬਾਰ-ਬਾਰ ਸੀਮਾ ਦੀ ਯਾਦ ਦਿਵਾਉਂਦਾ ਸੀ। ਹੁਣ ਉਸਨੇ ਨੌਕਰੀ ਦੇ ਨਾਲ-ਨਾਲ ਕਾਉਂਸਲਿੰਗ ਲੈਣੀ ਸ਼ੁਰੂ ਕਰ ਦਿੱਤੀ ਸੀ, ਅਜਿਹੇ ਲੋਕਾਂ ਦੀ ਜਿਹੜੇ ਰਿਸ਼ਤੇ ਅਤੇ ਪੈਸਿਆਂ ਦੇ ਵਿਚਕਾਰ ਉਲਝ ਗਏ ਸਨ। ਹੌਲੀ-ਹੌਲੀ ਉਹ ਲੋਕਾਂ ਵਿੱਚ ਕਾਫੀ ਫੇਮਸ ਹੋ ਗਿਆ। ਵਿਸ਼ਾਲ ਨੇ ਆਪਣੇ ਆਪ ਨੂੰ ਬਹੁਤ ਬਦਲ ਲਿਆ ਸੀ। ਦੂਜੇ ਪਾਸੇ ਸੀਮਾ ਦੀ ਜ਼ਿੰਦਗੀ ਭਾਵੇਂ ਬਾਹਰੋਂ ਓਨੀ ਹੀ ਚਮਕ-ਦਮਕ ਭਰੀ ਸੀ, ਪਰ ਅੰਦਰੋਂ ਉਹ ਬਿਲਕੁਲ ਹੀ ਟੁੱਟੀ ਹੋਈ ਸੀ। ਉਹ ਆਪਣੀ ਜ਼ਿੰਦਗੀ ਵਿੱਚ ਬਿਲਕੁਲ ਇਕੱਲੀ ਰਹਿ ਗਈ ਸੀ। ਪੈਸੇ ਤਾਂ ਉਸਨੇ ਬਹੁਤ ਕਮਾ ਲਏ ਸਨ, ਪਰ ਇਹ ਇਕੱਲਾਪਨ ਉਸਨੂੰ ਵੱਢ-ਵੱਢ ਕੇ ਖਾ ਰਿਹਾ ਸੀ। ਉਹਨੇ ਕਈ ਵਾਰੀ ਫੋਨ ਚੱਕਿਆ, ਵਿਸ਼ਾਲ ਦਾ ਨੰਬਰ ਦੇਖਿਆ, ਪਰ ਬਿਨਾਂ ਨੰਬਰ ਡਾਇਲ ਕੀਤੇ ਹੀ ਫੋਨ ਰੱਖ ਦਿੱਤਾ। ਇੱਕ ਦਿਨ ਸੀਮਾ ਦੀ ਮਾਂ ਅਚਾਨਕ ਬਿਮਾਰ ਹੋ ਗਈ। ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਇਸ ਸਭ ਵਿੱਚ ਸੀਮਾ ਬਿਲਕੁਲ ਹੀ ਇਕੱਲੀ ਰਹਿ ਗਈ ਸੀ। ਉਸ ਸਮੇਂ ਸੀਮਾ ਨੂੰ ਉਹ ਗੱਲ ਯਾਦ ਆਈ ਜਦੋਂ ਵਿਸ਼ਾਲ ਨੇ ਇੱਕ ਵਾਰ ਉਸ ਨੂੰ ਕਿਹਾ ਸੀ ਕਿ ਮੁਸੀਬਤ ਵਿੱਚ ਪੈਸੇ ਨਹੀਂ, ਆਪਣੇ ਹੀ ਕੰਮ ਆਉਂਦੇ ਐ।
ਇਹ ਸਭ ਕੁਝ ਸੋਚ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਮਾਂ ਦਾ ਆਪਰੇਸ਼ਨ ਹੋਣਾ ਸੀ ਤੇ ਉਹ ਹਸਪਤਾਲ ਵਿੱਚ ਬਿਲਕੁਲ ਹੀ ਇਕੱਲੀ ਖੜ੍ਹੀ ਸੀ। ਉਦੋਂ ਹੀ ਕਿਸੇ ਨੇ ਉਹਨੂੰ ਪਿੱਛੋਂ ਉਹਦੇ ਨਾਮ ਨਾਲ ਬੁਲਾਇਆ। ਸੀਮਾ ਨੇ ਪਲਟ ਕੇ ਦੇਖਿਆ ਤਾਂ ਸਾਹਮਣੇ ਵਿਸ਼ਾਲ ਸੀ। ਉਸ ਨੂੰ ਯਕੀਨ ਹੀ ਨਹੀਂ ਸੀ ਆ ਰਿਹਾ। ਵਿਸ਼ਾਲ ਨੇ ਕਿਹਾ ਕਿ ਮੈਨੂੰ ਕਿਸੇ ਨੇ ਦੱਸਿਆ ਆਂਟੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਮੇਰੇ ਤੋਂ ਰਿਹਾ ਨਾ ਗਿਆ। ਵਿਸ਼ਾਲ ਦੀ ਗੱਲ ਸੁਣ ਕੇ ਸੀਮਾ ਇੱਕਦਮ ਚੁੱਪ ਹੋ ਗਈ। ਥੋੜ੍ਹੇ ਟਾਈਮ ਬਾਅਦ ਵਿਸ਼ਾਲ ਉਸ ਲਈ ਕੌਫੀ ਲੈ ਕੇ ਆਇਆ। ਵਿਸ਼ਾਲ ਵੱਲ ਦੇਖ ਕੇ ਸੀਮਾ ਨੇ ਕਿਹਾ ਕਿ ਇਸ ਸਭ ਦੀ ਲੋੜ ਨਹੀਂ ਸੀ। ਵਿਸ਼ਾਲ ਨੇ ਕਿਹਾ, ਮੈਂ ਇੱਥੇ ਕਿਸੇ ਰਿਸ਼ਤੇ ਕਰਕੇ ਨਹੀਂ, ਸਿਰਫ ਇੱਕ ਇਨਸਾਨ ਕਰਕੇ ਆਇਆ। ਕੁਝ ਦਿਨ ਹਸਪਤਾਲ ਵਿੱਚ ਸੀਮਾ ਦੀ ਮਾਂ ਨੂੰ ਦਾਖਲ ਰੱਖਿਆ ਗਿਆ ਤੇ ਵਿਸ਼ਾਲ ਵੀ ਵਿੱਚ-ਵਿੱਚ ਦੀ ਹਸਪਤਾਲ ਗੇੜਾ ਮਾਰਨ ਜ਼ਰੂਰ ਆਉਂਦਾ ਸੀ। ਇੱਕ ਦਿਨ ਜਦੋਂ ਸੀਮਾ ਆਪਣੀ ਮਾਂ ਦੇ ਕੋਲ ਹਸਪਤਾਲ ਵਿੱਚ ਬੈਠੀ ਸੀ ਤਾਂ ਉਹਦੀ ਮਾਂ ਨੇ ਕਿਹਾ ਕਿ ਸੀਮਾ, ਤੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੂੰ ਇੱਕ ਬਹੁਤ ਚੰਗੇ ਇਨਸਾਨ ਨੂੰ ਗਵਾ ਦਿੱਤਾ ਹੈ। ਮਾਂ ਦੀ ਗੱਲ ਸੁਣ ਕੇ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਪਰ ਹੁਣ ਮੈਂ ਬਹੁਤ ਦੇਰ ਕਰ ਦਿੱਤੀ। ਉਸ ਦਿਨ ਸੀਮਾ ਨੇ ਪਹਿਲ ਕਰਦੇ ਹੋਏ ਪਹਿਲੀ ਵਾਰੀ ਤਲਾਕ ਤੋਂ ਬਾਅਦ ਵਿਸ਼ਾਲ ਨੂੰ ਮੈਸੇਜ ਕੀਤਾ। ਕਈ ਦਿਨਾਂ ਬਾਅਦ ਸੀਮਾ ਵਿਸ਼ਾਲ ਦੇ ਇੱਕ ਪ੍ਰੋਗਰਾਮ ਵਿੱਚ ਪਹੁੰਚੀ, ਜਿੱਥੇ ਸਟੇਜ ਤੇ ਵਿਸ਼ਾਲ ਰਿਸ਼ਤਿਆਂ ਨੂੰ ਲੈ ਕੇ ਆਪਣੀ ਗੱਲ ਕਹਿ ਰਿਹਾ ਸੀ। ਵਿਸ਼ਾਲ ਦੀ ਇਹ ਗੱਲ ਕਿ ਜੋ ਇਨਸਾਨ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਨ ਲਈ ਤੁਹਾਡਾ ਸਾਥ ਦੇਵੇ, ਬਾਅਦ ਵਿੱਚ ਉਹਨੂੰ ਕਦੇ ਵੀ ਬੋਝ ਨਹੀਂ ਸਮਝਣਾ ਚਾਹੀਦਾ। ਇਸ ਤੇ ਸੀਮਾ ਰੋਣ ਲੱਗ ਗਈ ਸੀ। ਉਸ ਦਿਨ ਵਿਸ਼ਾਲ ਦੀ ਨਜ਼ਰ ਵੀ ਸੀਮਾ ਤੇ ਜਾ ਪਹੁੰਚੀ ਸੀ, ਪਰ ਉਸਨੇ ਸੀਮਾ ਨਾਲ ਕੋਈ ਗੱਲਬਾਤ ਨਾ ਕੀਤੀ। ਸੀਮਾ ਨੇ ਦੁਬਾਰੇ ਵਿਸ਼ਾਲ ਨੂੰ ਮੈਸੇਜ ਕੀਤਾ, ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੈਨੂੰ ਸਮਝ ਆ ਗਿਆ, ਜੋ 5 ਕਰੋੜ ਮੈਂ ਤੇਰੇ ਤੋਂ ਮੰਗ ਰਹੀ ਸੀ ਉਹ ਬਹੁਤ ਹੀ ਛੋਟੀ ਰਕਮ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਗਵਾ ਦਿੱਤਾ ਹੈ। ਇਸ ਤੇ ਵਿਸ਼ਾਲ ਨੇ ਮੈਸੇਜ ਦਾ ਜਵਾਬ ਦਿੱਤਾ ਸੀ ਕਿ ਕਈ ਵਾਰੀ ਜ਼ਿੰਦਗੀ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦੀ ਹੈ। ਜੇ ਤੂੰ ਉਸ ਦਿਨ 5 ਕਰੋੜ ਨਾ ਮੰਗੇ ਹੁੰਦੇ ਤਾਂ ਮੈਂ ਅੱਜ ਉਹੀ ਇਨਸਾਨ ਨਾ ਹੁੰਦਾ ਜੋ ਹੁਣ ਬਣ ਗਿਆ ਹਾਂ। ਸੀਮਾ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਸੀ, ਪਰ ਹੁਣ ਤਾਂ ਸਮਾਂ ਲੰਘ ਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।